ਇਹ ਬਹੁਤ ਵੱਡੀ ਲੜਾਈ ਸੀ। ਤੁਸੀਂ ਕਹਿ ਰਹੇ ਵੀ ਕਿਸਾਨੀ ਅੰਦੋਲਨ ਫੇਰ ਸ਼ੁਰੂ ਹੋ ਗਿਆ। ਕਿਸਾਨੀ ਅੰਦੋਲਨ ਅਸਲ ਦੇ ਵਿੱਚ ਖਤਮ ਹੋਇਆ ਹੀ ਨਹੀਂ ਸੀ। ਸਰਕਾਰ ਆਪਣੇ ਬਚਨਾਂ ਤੋਂ ਜਿਹੜੀ ਆ ਪਰੋਖੇ ਹੋਈ ਆ, ਧੋਖਾ ਕੀਤਾ ਲੋਕਾਂ ਨਾਲ। ਜਿਹੜੇ ਲੋਕਾਂ ਤੇ ਉੱਥੇ ਅੱਥਰੂ ਗੈਸ, ਗੋਲੇ, ਜਿਹੜੇ ਲੋਕ ਉੱਥੇ ਫੱਟੜ ਹੋ ਰਹੇ ਆ, ਜਿਨ੍ਹਾਂ ਕੱਲ੍ਹ ਇੱਕ ਕਿਸਾਨ ਦੀ ਮੌਤ ਵੀ ਹੋਈ ਆ, ਉਹ ਸਾਡੇ ਲੋਕ ਨੇ, ਆਪਣੇ ਲੋਕ ਨੇ। Facebook, ਟਵਿੱਟਰ ਸਾਨੂੰ ਭੜਕਾ ਰਿਹਾ, ਸਾਨੂੰ ਗਲਤ ਰਾਹ ਪਾ ਰਿਹਾ, ਸਾਨੂੰ ਕਾਮਰੇਡ ਵਰਸਸ ਸਿੱਖ ਬਣਾ ਰਿਹਾ। ਆਉਣ ਵਾਲੇ ਦਿਨਾਂ 'ਚ ਸਾਨੂੰ ਆਸ ਹੈ ਵੀ ਇਹ ਇੱਕ ਅੰਦੋਲਨ ਜਿਹੜਾ ਵੱਡਾ ਰੂਪ ਧਾਰੂਗਾ, ਜਿਹੜਾ ਪੂਰੇ ਭਾਰਤ ਨੂੰ ਝੰਜੋੜ ਕੇ ਦਿੱਲੀ ਦੀਆਂ ਬਰੂਹਾਂ ਵੱਲ ਲੈ ਕੇ ਜਾਊ। ਮੈਨੂੰ ਤਾਂ ਸਮਝ ਨਹੀਂ ਆਈ ਹਾਲੇ ਤੱਕ ਪੰਧੇਰ ਦੀ, ਡੱਲੇਵਾਲ ਦੀ, ਮਨਜੀਤ ਦੀ। ਉਹ ਇੰਨੇ 'ਚ ਹੀ ਖੁਸ਼ ਹੋ ਰਹੇ ਆ ਵੀ ਸਾਡੇ ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਕੁਛ ਮੰਗਾਂ ਮੰਨ ਲਈਆਂ ਉਹਨਾਂ ਨੇ ਮੀਟਿੰਗ ਦੇ ਵਿੱਚ ਵੀ ਤੁਹਾਡੇ Facebook ਅਕਾਊਂਟ ਜਿਹੜੇ ਖੋਲ੍ਹ ਦਿੱਤੇ ਜਾਣਗੇ, ਤੁਹਾਡੇ ਟਵਿੱਟਰ ਜਿਹੜੇ ਅਕਾਊਂਟ ਖੋਲ੍ਹ ਦਿੱਤੇ ਜਾਣਗੇ। ਜਿਹੜੀ
ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਤਾਂ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਸਰਬਜੀਤ ਸਿੰਘ ਹੈਰੀ, ਉਹਨਾਂ ਵੱਲੋਂ ਅੱਜ ਕਿਸਾਨੀ ਅੰਦੋਲਨ ਵਿੱਚ ਵੱਡਾ ਸਹਿਯੋਗ ਪਾਇਆ ਜਾ ਰਿਹਾ ਤੇ ਕਿਤੇ ਨਾਲ ਹੀ ਜਿਹੜੇ ਕਿ ਸਾਡੇ ਕਿਸਾਨ ਜਿਹੜੇ ਨੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਦਿੱਲੀ ਵਿੱਚ, ਉਹਨਾਂ ਦੇ ਜਿਹੜੇ ਕਿ ਹਰਿਆਣਾ ਸਰਕਾਰ ਵੱਲੋਂ ਜਿਹੜਾ ਕਿ ਖਾਸ ਕਰਕੇ ਹਰਿਆਣਾ ਪੁਲਿਸ ਵੱਲੋਂ ਜਿਹੜੇ ਕਿ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ। ਇਸ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਸਰਬਜੀਤ ਸਿੰਘ ਹੈਰੀ ਨਾਲ ਗੱਲਬਾਤ ਕਰਾਂਗੇ। ਹੈਰੀ, ਕਿਸ ਤਰ੍ਹਾਂ ਦੇਖਦੇ ਹੋ, ਕਿਸਾਨੀ ਅੰਦੋਲਨ ਫਿਰ ਸ਼ੁਰੂ ਹੋ ਗਿਆ ਅਤੇ ਸਾਡੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਤੋਂ ਹਰਿਆਣਾ ਸਰਕਾਰ ਜਿਹੜੀ ਹਰਿਆਣਾ ਪੁਲਿਸ ਆ ਉਹਨਾਂ ਤੇ ਅੱਥਰੂ ਗੋਲੇ ਸੁੱਟ ਰਹੀ ਆ ਅਤੇ ਤਸ਼ੱਦਦ ਉਹਨਾਂ ਤੇ ਬੜਾ ਕਰ ਰਹੀ ਆ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਸਭ ਤੋਂ ਪਹਿਲਾਂ ਤੇ ਪੰਜਾਬ ਦੇ ਹਰ ਇੱਕ ਕਿਰਤੀ ਨੂੰ ਕੱਲ੍ਹ ਸਫਲ ਬੰਦ ਦੀ ਵਧਾਈ, ਕਿਉਂਕਿ ਇਹ ਬਹੁਤ ਵੱਡੀ ਲੜਾਈ ਸੀ। ਤੁਸੀਂ ਕਹਿ ਰਹੇ ਵੀ ਕਿਸਾਨੀ ਅੰਦੋਲਨ ਫੇਰ ਸ਼ੁਰੂ ਹੋ ਗਿਆ। ਕਿਸਾਨੀ ਅੰਦੋਲਨ ਅਸਲ ਦੇ ਵਿੱਚ ਖਤਮ ਹੋਇਆ ਹੀ ਨਹੀਂ ਸੀਗਾ। ਕਿਸਾਨੀ ਅੰਦੋਲਨ ਲਗਾਤਾਰ ਚੱਲ ਰਿਹਾ ਸੀਗਾ। ਵੱਖਰੀ ਗੱਲ ਆ, ਅਸੀਂ ਦਿੱਲੀ ਦੀਆਂ ਬਰੂਹਾਂ ਤੋਂ ਵਾਪਸ ਆ ਗਏ ਸੀਗੇ ਤੇ ਉਹਨਾਂ ਸਰਕਾਰ ਨੇ ਇਹ ਗੱਲ ਕਹੀ ਸੀ ਵੀ ਅਸੀਂ ਛੇਤੀ ਇਹ ਕਾਲੇ ਕਾਨੂੰਨਾਂ ਦੇ ਵਿੱਚ ਜਿਹੜੀ ਸੋਧ ਕਰਾਂਗੇ ਤੇ ਇਹਨੂੰ ਜਿਹੜਾ ਖਤਮ ਕਰਾਂਗੇ। ਪਰ ਸਰਕਾਰ ਆਪਣੇ ਬਚਨਾਂ ਤੋਂ ਜਿਹੜੀ ਆ ਪਰੋਖੇ ਹੋਈ ਆ, ਧੋਖਾ ਕੀਤਾ ਲੋਕਾਂ ਨਾਲ। ਹੁਣ ਕੱਲ੍ਹ ਦੇ ਭਾਰਤ ਬੰਦ ਨੇ ਇਹ ਸਰਕਾਰ ਨੂੰ ਦੱਸਿਆ ਕਿ ਲੋਕਾਂ ਦਾ ਏਕਾ ਅੱਜ ਵੀ ਬਰਕਰਾਰ ਆ, ਲੋਕਾਂ ਦੇ ਵਿੱਚ ਇਕੱਠ ਅੱਜ ਵੀ ਹੈ ਤੇ ਲੋਕੀ ਕਿਸਾਨੀ ਅੰਦੋਲਨ ਨੂੰ ਅੱਜ ਵੀ ਸਮਰਪਿਤ ਨੇ। ਅਸਲ ਦੇ ਵਿੱਚ ਇਹ ਕਿਸਾਨੀ ਅੰਦੋਲਨ ਨਹੀਂ ਆ, ਇਹ ਉਹ ਹਰ ਇੱਕ ਵਰਗ ਦਾ ਅੰਦੋਲਨ ਆ ਜਿਹੜਾ ਜ਼ਮੀਨ ਚੋਂ ਪੈਦਾ ਹੋਈ ਚੀਜ਼ ਨੂੰ ਆਪਣੇ ਯੂਜ਼ 'ਚ ਲਿਆਉਂਦਾ। ਜਿਹੜਾ ਹਰਿਆਣਾ ਸਰਕਾਰ ਕਰ ਰਹੀ ਆ, ਖੱਟੜ ਦੀ ਸਰਕਾਰ ਆ, ਪਹਿਲਾਂ ਵੀ ਉਹਨਾਂ ਆਪਣੀਆਂ ਸੜਕਾਂ ਪੱਟੀਆਂ ਸੀਗੀਆਂ, ਬੈਰੀਕੇਡਿੰਗ ਕੀਤੀ ਸੀਗੀ, ਲੋਕਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਸੀ, ਗੋਲੀਆਂ ਮਾਰੀਆਂ ਸੀ। ਉਹੀ ਬਿਰਤਾਂਤ ਹੁਣ ਵਾਪਰ ਰਿਹਾ, ਕਿਉਂਕਿ ਇਹ ਸੰਘਰਸ਼ੀ ਯੋਧਿਆਂ ਦਾ ਪੰਜਾਬ ਆ। ਲੋਕ ਜਿਹੜੇ ਆ ਮਰਨ ਮਾਰਨ ਤੋਂ ਨਹੀਂ ਟਲਦੇ, ਉਹ ਡਰਦੇ ਵੀ ਨਹੀਂ। ਇਹ ਅੱਜ ਜੋ ਇੱਥੇ ਵਾਪਰਿਆ, ਇਹ ਇੱਕ ਵੱਡੇ ਸੰਘਰਸ਼ ਦਾ ਪੈੜ ਆ। ਠੀਕ ਹੈ, ਤਿੰਨ ਜਥੇਬੰਦੀਆਂ ਵੱਲੋਂ ਵੱਖਰਾ ਅੱਡ ਹੋ ਕੇ ਕੀਤਾ ਗਿਆ ਸੰਘਰਸ਼ ਆ, ਪਰ ਮੈਂ ਉਹਨਾਂ ਜਥੇਬੰਦੀਆਂ ਦੇ ਮੁਖੀਆਂ ਨੂੰ, ਡੱਲੇਵਾਲ ਜੀ ਨੂੰ, ਪੰਧੇਰ ਨੂੰ, ਮਨਜੀਤ ਨੂੰ ਤੇ ਹੋਰ ਵੀ ਜਿਹੜੇ ਇਹਨਾਂ ਦੇ ਨਾਲ ਜੁੜੇ ਆ ਲੋਕ, ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦੇ ਆ ਵੀ ਜਦੋਂ ਪਰਿਵਾਰ ਸਾਂਝਾ ਸੀਗਾ ਉਦੋਂ ਵੀ ਤੁਸੀਂ ਇਹ ਸੰਯੁਕਤ ਕਿਸਾਨ ਮੋਰਚੇ ਨੂੰ ਜਿਹੜਾ ਮਾੜਾ ਬੋਲਦੇ ਰਹੇ ਜੇ, ਤੇ ਅੱਜ ਵੀ ਤੁਸੀਂ ਆਪਣਾ ਇੱਕ ਵੱਖਰਾ ਰਾਗ ਲੱਭਿਆ ਜਿਹਦੇ 'ਚ ਬਹੁਤ ਵੱਡਾ ਨੁਕਸਾਨ ਹੋਇਆ, ਜਿਹੜਾ ਸਾਨੂੰ ਜਿਹੜਾ ਪੂਰੇ ਭਾਰਤ ਦੇ ਕਿਸਾਨਾਂ ਨੂੰ ਆਉਣ ਵਾਲੇ ਸਮੇਂ 'ਚ ਨੁਕਸਾਨਦੇਹ ਹੋ ਸਕਦਾ। ਪਰ ਜਿਹੜੇ ਲੋਕਾਂ ਤੇ ਉੱਥੇ ਅੱਥਰੂ ਗੈਸ ਗੋਲੇ, ਜਿਹੜੇ ਲੋਕ ਉੱਥੇ ਫੱਟੜ ਹੋ ਰਹੇ ਆ, ਜਿਨ੍ਹਾਂ ਕੱਲ੍ਹ ਇੱਕ ਕਿਸਾਨ ਦੀ ਮੌਤ ਵੀ ਹੋਈ ਆ, ਉਹ ਸਾਡੇ ਲੋਕ ਨੇ, ਆਪਣੇ ਲੋਕ ਨੇ। ਕੱਲ੍ਹ ਐਤਵਾਰ ਵਾਲੇ ਦਿਨ ਛੱਤੀ ਜਥੇਬੰਦੀਆਂ, ਜਿਹੜੀ ਕਿਸਾਨੀ ਘੋਲ ਦੀਆਂ ਜਥੇਬੰਦੀਆਂ ਸੀਗੀਆਂ ਛੱਤੀ, ਸੰਯੁਕਤ ਮੋਰਚੇ ਦੀ, ਪੋਲੀਟੀਕਲ ਸੰਯੁਕਤ ਮੋਰਚੇ ਦੀ ਜਿਹੜੀ ਕੱਲ੍ਹ ਇੱਕ ਵੱਡੀ ਮੀਟਿੰਗ ਆ, ਉਸ ਦੇ ਵਿੱਚ ਇੱਕ ਵੱਡੇ ਫੈਸਲੇ ਜਿਹੜੇ ਲੈ ਕੇ ਤੇ ਉਹ ਇੱਕ ਕਿਸਾਨੀ ਅੰਦੋਲਨ ਦਾ ਇੱਕ ਵੱਖਰਾ ਰੂਪ ਫਿਰ ਤੈਅ ਕੀਤਾ ਜਾਊਗਾ, ਕੱਲ੍ਹ ਐਲਾਨ ਕੀਤਾ ਜਾਊਗਾ ਕੱਲ੍ਹ ਦੀ ਮੀਟਿੰਗ ਤੋਂ ਬਾਅਦ, ਤੇ ਫਿਰ ਅਸੀਂ ਜਿਹੜਾ ਦਿੱਲੀ ਦੀਆਂ ਬਰੂਹਾਂ ਵੱਲ ਨੂੰ ਚੱਲਾਂਗੇ। ਅੱਜ ਉਹਨਾਂ ਦੀ ਸ਼ਕਤੀ, ਜਿਹੜੇ ਬੈਠੇ ਨੇ ਆਗੂ ਉੱਥੇ, ਉਹਨਾਂ ਦੀ ਸ਼ਕਤੀ ਥੋੜ੍ਹੀ ਉਹਨਾਂ ਨੂੰ ਮਾਰ ਪੈ ਰਹੀ ਆ। ਉਹ ਬੜੀ ਜਲਦੀ ਨਾਲ, ਜਿਵੇਂ ਪਹਿਲਾਂ ਉਹਨਾਂ ਨੇ ਜਾ ਕੇ ਦਿੱਲੀ ਦੀਆਂ ਬਰੂਹਾਂ ਮਲ ਕੇ ਬਹਿ ਗਏ ਸੀਗੇ ਵੀ ਸਾਡੀ ਸਟੇਜ ਤੋਂ ਅੱਗੇ ਉਹਨਾਂ ਨੇ ਆਪਣੀ ਸਟੇਜ ਲਾਈ ਸੀ, ਉਹਦਾ ਨੁਕਸਾਨ ਸਾਨੂੰ ਖਮਿਆਜਾ ਕਿਸਾਨੀ ਅੰਦੋਲਨ ਨੂੰ ਭੁਗਤਣਾ ਪਿਆ ਸੀ। ਸੱਤ ਸੌ ਛੱਤੀ ਜਿਹੜੀਆਂ ਲਾਸ਼ਾਂ ਉੱਥੋਂ ਗਿਣ ਕੇ ਲਿਆਏ ਸੀਗੇ। ਪਰ ਹੁਣ ਇਹ ਅੰਦੋਲਨ ਸਭ ਤੋਂ ਪਹਿਲਾਂ ਦੁਕਾਨਦਾਰਾਂ ਦਾ ਹੋਊਗਾ। ਇਹ ਅੰਦੋਲਨ ਦੀ ਜਿਹੜੀ ਸ਼ੁਰੂਆਤ ਆ ਉਹ ਇਹ ਬਰਗਰ ਪੀਜ਼ੇ ਵਾਲੇ, ਮੋਲਾਂ ਵਾਲੇ ਲੋਕਾਂ ਤੋਂ ਸ਼ੁਰੂ ਹੋਊਗੀ, ਕਿਉਂਕਿ ਇਹ ਸਾਰੇ ਲੋਕ ਖੇਤੀ ਸੰਬੰਧਿਤ ਚੀਜ਼ਾਂ ਨਾਲ ਜੁੜੇ ਆ। ਜੋ ਪੈਦਾ ਹੋਊਗਾ ਉਹਦੇ ਨਾਲ ਹੀ ਚੀਜ਼ ਤਿਆਰ ਹੁੰਦੀ ਹੈ, ਚਾਹੇ ਉਹ ਪੀਜ਼ੇ ਦਾ ਬੇਸ ਹੋਵੇ, ਚਾਹੇ ਉਹ ਬਰਗਰ ਦੀ ਟੋਹ ਹੋਵੇ, ਚਾਹੇ ਜੋ ਮਰਜ਼ੀ ਹੋਵੇ। ਅੱਜ ਇਹ ਅੰਦੋਲਨ ਉਹਨਾਂ ਲੋਕਾਂ ਦਾ, ਉਹ ਲੋਕ ਇਸ 'ਚ ਸ਼ਾਮਲ ਹੋਣਗੇ। ਵੱਡੀ ਗੱਲ ਹੈ, ਟ੍ਰੇਡ ਯੂਨੀਅਨਾਂ, ਅਧਿਆਪਕ ਯੂਨੀਅਨਾਂ, ਟੀਚਰ ਯੂਨੀਅਨਾਂ, ਆਸ਼ਾ ਵਰਕਰ ਯੂਨੀਅਨਾਂ ਲੋਕਾਂ ਦੇ ਨਾਲ ਕੱਲ੍ਹ ਵਾਲੇ ਬੰਦ ਦੇ ਵਿੱਚ ਸਮਰਥਨ ਚ ਆਈਆਂ, ਜਿਸ ਦੀ ਸਾਨੂੰ ਖੁਸ਼ੀ ਹੈ ਤੇ ਵਧਾਈ ਦੇ ਪਾਤਰ ਵੀ ਆਓ। ਆਉਣ ਵਾਲੇ ਦਿਨਾਂ 'ਚ ਸਾਨੂੰ ਆਸ ਹੈ ਵੀ ਇਹ ਇੱਕ ਅੰਦੋਲਨ ਜਿਹੜਾ ਵੱਡਾ ਰੂਪ ਧਾਰੂਗਾ, ਜਿਹੜਾ ਪੂਰੇ ਭਾਰਤ ਨੂੰ ਝੰਜੋੜ ਕੇ ਦਿੱਲੀ ਦੀਆਂ ਬਰੂਹਾਂ ਵੱਲ ਲੈ ਕੇ ਜਾਊ। ਗਰੇਵਾਲ ਸਾਹਿਬ, ਆਉਣ ਵਾਲੇ ਸਮੇਂ 'ਚ ਇਹ ਸਰਕਾਰ ਜਿਹੜੀ ਚੌਵੀ ਚੌਵੀ ਅਲਾਪ ਰਹੀ ਆ, ਰਾਮ ਮੰਦਿਰ ਦੇ ਨਾਂ ਦੇ ਉੱਤੇ ਸਿਆਸਤ ਕਰ ਰਹੀ ਆ ਤੇ ਇੱਕ ਰਾਮ ਰਾਜ ਦੀ ਗੱਲ ਕਰਦੀ ਆ, ਰਾਮ ਰਾਜ ਇਸ ਤਰ੍ਹਾਂ ਨਹੀਂ ਆਉਣਾ। ਰਾਮ ਰਾਜ ਕਿਸਾਨ ਜਦੋਂ ਤੱਕ ਖੁਸ਼ਹਾਲ ਹੋਣਗੇ, ਜਦੋਂ ਮਜ਼ਦੂਰ ਖੁਸ਼ਹਾਲ ਹੋਣਗੇ, ਇਸ ਭਾਰਤ ਦਾ ਹਰ ਇੱਕ ਵਰਗ ਜਦੋਂ ਖੁਸ਼ਹਾਲ ਹੋਏਗਾ, ਫਿਰ ਰਾਮ ਰਾਜ ਹੋਣਾ। ਇਸ ਤਰ੍ਹਾਂ ਗੱਲਾਂ ਨਹੀਂ ਹੋਣੀਆਂ। ਕਿਸਾਨੀ ਅੰਦੋਲਨ ਬੜੀ ਪਲੈਨਿੰਗ ਨਾਲ ਤੇ ਬੜੀ ਪਰਪੱਕਤਾ ਨਾਲ ਲੜਿਆ ਜਾਣਾ ਤੇ ਉਹਦੀ ਜਿਹੜੀ ਪਲੈਨਿੰਗ ਹੋ ਰਹੀ ਆ ਤੇ ਬੜੇ ਵੱਡੇ ਪੱਧਰ ਤੇ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਨੂੰ ਖੜਾਂਗੇ।
ਪਰ ਸਰਬਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ, ਬਾਰ-ਬਾਰ ਮੀਟਿੰਗਾਂ ਹੁੰਦੀਆਂ, ਮੀਟਿੰਗਾਂ ਜਿਹੜੀਆਂ ਬੇਸਿੱਟਾ ਨਿਕਲਦੀਆਂ ਵਾ। ਰਾਤ ਵੀ ਪਿਛਲੇ ਦਿਨ ਮੀਟਿੰਗ ਹੋਈ, ਰਾਤ ਡੇਢ ਦੋ ਢਾਈ ਟਾਈਮ ਵੱਜ ਗਿਆ, ਰਾਤ ਦੇ ਹਨੇਰਾ ਸਮਾਂ ਹੋ ਗਿਆ, ਇੰਨਾ ਲੰਮਾ ਸਮਾਂ ਮੀਟਿੰਗਾਂ ਚੱਲੀਆਂ। ਅਜਿਹੀ ਕਿਹੜੀਆਂ ਜਿਹੜੇ ਮੁੱਦੇ ਨੇ ਜਾਂ ਅਜਿਹੇ ਕਿਹੜੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਮੰਨਣ ਤੋਂ ਇੰਨਾ ਸਮਾਂ ਲਾ ਰਹੀ ਹੈ, ਇੰਨਾ ਵਕਤ ਲਾ ਰਹੀ ਆ, ਤੇ ਕਿਹੜੀਆਂ ਮੰਗਾਂ ਨੇ, ਕੀ ਲੱਗਦਾ ਵੀ ਜਾਇਜ਼ ਮੰਗਾਂ ਜਾਂ ਨਜਾਇਜ਼ ਮੰਗਾਂ ਵਾ ਜਿਹੜੀਆਂ ਕਿਉਂ ਸਰਕਾਰ ਨਹੀਂ ਮੰਨ ਰਹੀ? ਜੇਕਰ ਜਾਇਜ਼ ਨੇ ਫਿਰ ਕਿਸਾਨਾਂ ਦੇ ਹੱਕ ਵਾਸਤੇ ਸਰਕਾਰਾਂ ਨੂੰ ਖੜਨਾ ਚਾਹੀਦਾ ਵਾ, ਫਿਰ ਇੰਨਾ ਸਮਾਂ ਕਿਉਂ ਲਗਾ ਰਹੀ ਹੈ ਸਰਕਾਰਾਂ?
ਮੈਨੂੰ ਤਾਂ ਸਮਝ ਨਹੀਂ ਆਈ ਹਾਲੇ ਤੱਕ ਪੰਧੇਰ ਦੀ, ਡੱਲੇਵਾਲ ਦੀ, ਮਨਜੀਤ ਦੀ। ਉਹ ਇੰਨੇ 'ਚ ਹੀ ਖੁਸ਼ ਹੋ ਰਹੇ ਆ ਵੀ ਸਾਡੇ ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਕੁਛ ਮੰਗਾਂ ਮੰਨ ਲਈਆਂ ਉਹਨਾਂ ਨੇ ਮੀਟਿੰਗ ਦੇ ਵਿੱਚ ਵੀ ਤੁਹਾਡੇ Facebook ਅਕਾਊਂਟ ਜਿਹੜੇ ਖੋਲ੍ਹ ਦਿੱਤੇ ਜਾਣਗੇ, ਤੁਹਾਡੇ ਟਵਿੱਟਰ ਜਿਹੜੇ ਅਕਾਊਂਟ ਖੋਲ੍ਹ ਦਿੱਤੇ ਜਾਣਗੇ, ਜਿਹੜੀ ਕਾਲਿੰਗ ਦੀ ਉੱਥੇ ਬੂਸਟਰ ਲਾ ਕੇ ਬੰਦ ਕੀਤੀ ਗਈਆਂ ਇਹ ਮੋਬਾਈਲ ਉਹ ਤੁਹਾਡੇ ਖੋਲ੍ਹ ਦਿੱਤੇ ਜਾਣਗੇ, ਤੇ ਐਮ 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 ਐਸ ਪੀ ਤੇ ਜਿਹੜੀ ਗੱਲ ਹਾਲੇ ਚੱਲ ਰਹੀ ਆ ਤੇ ਉਹਦਾ ਐਤਵਾਰ ਸਾਨੂੰ ਜਵਾਬ ਦੇਣਗੇ, ਮੀਟਿੰਗ ਚੱਲ ਰਹੀ ਆ। ਉਹ ਯਾਰ ਅਸੀਂ Facebook ਹੀ ਇਹ ਵਿਦਵਾਨ ਥੋੜ੍ਹਾ ਬਣਨਾ ਚਾਹੁੰਦੇ ਹਾਂ, ਅਸੀਂ ਟਵਿੱਟਰ ਦੇ ਉੱਤੇ ਥੋੜ੍ਹਾ ਗੱਲਾਂ ਕਰਨਾ ਚਾਹੁੰਦੇ ਹਾਂ, ਅਸੀਂ ਤੇ ਲੋਕਾਈ ਦੀ ਗੱਲ ਕਰਨਾ ਚਾਹੁੰਦੇ ਹਾਂ ਤੇ ਲੋਕਾਂ ਦੇ ਵਿੱਚ ਗੱਲ ਕਰਨਾ ਚਾਹੁੰਦੇ ਹਾਂ। ਅਸਲ ਦੇ ਵਿੱਚ ਮੈਨੂੰ ਇੰਝ ਲੱਗਣ ਲੱਗ ਪਿਆ ਵੀ ਇਹ ਸ਼ਾਇਦ ਜਿਹੜਾ ਸੋਲਾਂ ਵਾਲਾ ਪ੍ਰੋਗਰਾਮ ਸੀਗਾ ਉਹਨੂੰ ਡਾਈਵਰਸ਼ਨ ਕਰਨ ਵਾਸਤੇ ਸਰਕਾਰ ਦੀ ਪਲੈਨਿੰਗ ਹੈ ਜਿਹੜਾ ਇਹਨਾਂ ਨੂੰ ਉੱਥੇ ਬਿਠਾਇਆ ਤੇ ਸਾਡੇ ਭੈਣ ਭਰਾ ਨੂੰ ਮਰਨ ਲਈ ਮਜਬੂਰ ਕੀਤਾ ਉੱਥੇ। ਆਪ ਜਿਹੜੇ ਲੀਡਰ ਆ ਉਹ ਉਹਨਾਂ ਨਾਲ ਮੀਟਿੰਗਾਂ ਕਰ ਰਿਹਾ ਤੇ ਸਾਡੇ ਭੈਣ ਭਾਈ ਜਿਹੜੇ ਆ ਉੱਥੇ ਮੌਤ ਨੂੰ ਗੱਲ ਆ ਰਹੇ ਆ। ਇਹ ਕੋਈ ਸਮਝ ਨਹੀਂ ਆਈ ਸਾਡੇ ਗੱਲ। ਅਸੀਂ ਸਾਡੀ ਲੜਾਈ ਕੋਈ Facebook ਵਾਲੀ ਲੜਾਈ ਨਹੀਂ ਸੀ, ਸਾਡੀ ਕੋਈ ਟਵਿੱਟਰ ਦੀ ਲੜਾਈ ਨਹੀਂ ਸੀ, ਸਾਡੀ ਮੰਗ ਨਹੀਂ ਸੀ। ਸਾਡਾ ਪਹਿਲਾਂ ਵੀ ਇਹਨਾਂ ਨੇ ਬਹੁਤ ਬੰਦ ਕਰ ਛੱਡਿਆ ਉੱਥੇ ਦਿੱਲੀ, ਉਦੋਂ ਤੇ ਅਸੀਂ ਇਹ ਗੱਲ ਨਹੀਂ ਕੀਤੀ। ਪਰ ਅੱਜ ਕਿਸਾਨੀ ਅੰਦੋਲਨ ਦੇ ਵਿੱਚ ਸਭ ਤੋਂ ਪਹਿਲਾਂ ਇਹ ਗੱਲ ਕੀਤੀ ਜਾ ਰਹੀ ਸਾਡੇ ਅਕਾਊਂਟ ਖੋਲ੍ਹੇ ਜਾਣ, ਖੁੱਲ੍ਹ ਗਏ।
ਪਰ ਮੈਨੂੰ ਦੱਸੋ ਵੀ ਇਹ ਇਹਦੇ ਨਾਲ ਕੋਈ ਫਰਕ ਪੈਂਦਾ ਵਾ ਕਿਸਾਨੀ ਅੰਦੋਲਨ ਦੇ ਨਾਲ? ਜਿਵੇਂ ਕਿਸਾਨਾਂ ਨੂੰ ਉਹਨਾਂ ਦੇ ਟਵਿੱਟਰ ਜਾਂ ਉਹਨਾਂ ਦੇ Facebook ਹੈਂਗ ਹੋ ਜਾਂ ਬੰਦ ਕਰ ਦਿੰਦੇ ਨੇ, ਇਹਦਾ ਇਹ ਵੀ ਕੋਈ ਮੁੱਦਾ ਵਾ ਜਾਂ ਇਹ ਵੀ ਕੋਈ ਚੀਜ਼ਾਂ ਮੰਗਾਂ ਹੈਗੀਆਂ ਸੀ ਇਸ ਚੀਜ਼ ਨੂੰ ਲੈ ਕੇ? ਮੈਨੂੰ ਲੱਗਦਾ ਸੀ ਇਹ ਮੰਗਾਂ ਜਿਹੜੀਆਂ ਜਾਇਜ਼ ਹੈ।
ਗਰੇਵਾਲ ਸਾਹਿਬ, ਤੁਸੀਂ ਸਿਆਣੇ ਹੋ, ਤੁਸੀਂ ਪੱਤਰਕਾਰਤਾ ਨਾਲ ਜੁੜੇ ਹੋਏ ਹੋ ਤੇ ਪਿਛਲੇ ਕਿਸਾਨੀ ਅੰਦੋਲਨ 'ਚ ਇਸੇ ਚੌਂਕ 'ਚ ਅਸੀਂ ਲਗਾਤਾਰ ਪ੍ਰੋਟੈਸਟ ਕਰਦੇ ਰਹੇ ਹਾਂ ਤੇ ਇੱਕ ਸਾਲ ਤੇਰਾਂ ਦਿਨ ਮੈਂ ਦਿੱਲੀ ਦੀਆਂ ਬਰੂਹਾਂ ਤੇ ਰਹਿ ਕੇ ਆਇਆ ਮਜ਼ਦੂਰ ਦੇ ਹੋਣ ਦੇ ਨਾਤੇ। Facebook ਟਵਿੱਟਰ ਸਾਨੂੰ ਭੜਕਾ ਰਿਹਾ, ਸਾਨੂੰ ਗਲਤ ਰਾਏ ਪਾ ਰਿਹਾ, ਸਾਨੂੰ ਕਾਮਰੇਡ ਵਰਸਸ ਸਿੱਖ ਬਣਾ ਰਿਹਾ, ਜਦ ਕਿ ਅਸਲੀ ਕਾਮਰੇਡ ਸਿੱਖ ਆ ਤੇ ਸਿੱਖ ਅਸਲੀ ਕਾਮਰੇਡ ਆ। ਸਾਨੂੰ ਇਹਨਾਂ ਦੋਵਾਂ ਚੀਜ਼ਾਂ 'ਚ ਉਲਝਾ ਕੇ Facebook ਟਵਿੱਟਰ ਲੋਕੀ ਆਪਣੇ ਪੇਜਾਂ ਤੋਂ ਕਮਾਈ ਕਰ ਰਹੇ ਆ, ਹੋਰ ਕੁਛ ਨਹੀਂ ਆ। ਅਸਲ ਦੇ ਵਿੱਚ ਇਹਨੂੰ ਇਹ ਚੀਜ਼ ਨੂੰ ਪਰੇ ਛੱਡ ਕੇ ਜਿਹੜੇ ਅਸਲੀ ਮੁੱਦੇ ਆ ਕਿਸਾਨੀ ਦੇ, ਚਾਹੇ ਉਹ ਕਿਸਾਨੀ ਦਾ ਕਰਜ਼ਾ ਮਾਫੀ ਦੀ ਆ, ਐਮ ਐਮ ਐਸ ਪੀ ਦੀ ਗੱਲ ਆ, ਚਾਹੇ ਉਹ ਇਹਨਾਂ ਦਾ ਭੱਤਾ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਦੀ ਦਸ ਹਜ਼ਾਰ ਪੈਨਸ਼ਨ ਦੀ ਗੱਲ ਆ, ਜਿਹੜੇ ਲੋਕ ਸ਼ਹੀਦ ਹੋਏ ਆ ਉਹਨਾਂ ਦੇ ਕਿਸਾਨੀ ਅੰਦੋਲਨ 'ਚ ਉਹਨਾਂ ਦੇ ਨੌਕਰੀਆਂ ਦੀ ਗੱਲ ਹੈ, ਉਹਨਾਂ ਦੇ ਘਰਦਿਆਂ ਨੂੰ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਹੈ, ਹੋਰ ਵੀ ਉਹਦੇ 'ਚ ਤਕਰੀਬਨ ਕਾਫੀ ਮੰਗਾਂ, ਉਹਨਾਂ ਤੇ ਲੜਾਈ ਲੜਨੀ ਚਾਹੀਦੀ ਹੈ। Facebook ਟਵਿੱਟਰ ਦੇ ਉੱਤੇ ਲੜਾਈ ਨਹੀਂ ਬਣਦੀ ਸਾਡੀ, ਸਾਡੀ ਲੜਾਈ ਜਿਹੜੀ ਆ ਲੋਕਾਂ 'ਚ ਆਣ ਕੇ ਬਣਦੀ ਆ। ਸਾਨੂੰ ਆਪਣੇ ਆਪ ਹੀ ਲੋਕਾਂ ਨੇ Facebook ਦਾ ਰਾਹ ਦੇ ਦੇਣਾ, ਆਪੇ ਟਵਿੱਟਰ ਦਾ ਰਾਹ ਦੇ ਦੇਣਾ। ਜਿਵੇਂ ਉੱਥੇ ਟਰਾਲੀ ਟਾਈਮਸ ਚੱਲੀ ਸੀਗੀ, ਜੇ ਸਾਡੇ ਨੈੱਟ ਬੰਦ ਸੀ ਤੇ ਇੱਕ ਅਖਬਾਰ ਉੱਥੇ ਸ਼ੁਰੂ ਕੀਤੀ ਗਈ ਸੀ ਟਰਾਲੀ ਟਾਈਮਸ। ਉਸੇ ਤਰ੍ਹਾਂ ਦਾ ਅੱਗੇ ਅੰਦੋਲਨ ਇਸ ਤਰ੍ਹਾਂ ਚੱਲੂਗਾ, Facebook ਟਵਿੱਟਰ ਨਾਲ ਨਹੀਂ ਗੱਲ ਬਣਨੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਬਜੀਤ ਸਿੰਘ ਹੈਰੀ। ਤੁਸੀਂ ਦੇਖਿਆ ਵੀ ਜਿਹੜੇ ਕਿ ਨੌਜਵਾਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ, ਅੱਜ ਉਹ ਖੁੱਲ੍ਹ ਕੇ ਬੋਲੇ ਨੇ ਤੇ ਕਿਸਾਨੀ ਅੰਦੋਲਨ ਜਿਹੜੇ ਪ੍ਰਧਾਨ ਨੇ ਖਾਸ ਕਰਕੇ ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਅਸਲ ਮੁੱਦਾ ਵਾ ਕਿਸਾਨੀ ਮੁੱਦਾ ਵਾ ਅਤੇ ਨੌਜਵਾਨ ਜਿਹੜੇ ਸਾਡੇ ਕਿਸਾਨਾਂ ਦੇ ਪੁੱਤਰ ਨੇ, ਜਿਹੜੇ ਆਮ ਲੋਕ ਨੇ, ਉਹਨਾਂ ਦੀ ਲੜਾਈ ਆ। ਇਸ ਕਰਕੇ ਸਾਨੂੰ ਇਕੱਠਿਆਂ ਹੋ ਕੇ ਜਿਹੜੀ ਲੜਾਈ ਲੜਨੀ ਪਊਗੀ, ਨਾ ਕਿ ਵੱਖ ਵੱਖ ਆਗੂਆਂ ਕਰਕੇ। ਇਸ ਕਰਕੇ ਇਸ ਵੱਧ ਤੋਂ ਵੱਧ ਇਸ ਇੰਟਰਵਿਊ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਜਿਹੜੇ ਕਿਸਾਨ ਆਗੂ, ਜਿਹੜੇ ਵੀ ਲੋਕ ਕਿਸਾਨੀ ਨੂੰ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ।